ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਜੀ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਨਾਥਾ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਵਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਨਾਥਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਰਹਾਉ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨ ਸੇਵੇ ਕਬਹੂੰ, ਤਿਨ ਸਭ ਜਨਮ ਅਕਾਥਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋ ਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥਾ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚੱਲੈ ਮਿਲੰਥਾ। ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚੱਲੈ ਮਿਲੰਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜਿਤਨੇ ਵੀ ਵੀਰ, ਬੱਚੇ, ਬੱਚੀਆਂ, ਮਾਤਾਵਾਂ, ਭੈਣਾਂ, ਗੁਰੂ ਚਰਨਾਂ ਵਿੱਚ ਬੈਠ ਕੇ ਜੀਵਨ ਦੀਆਂ ਕੁਝ ਘੜੀਆਂ ਸਫਲ ਕਰ ਰਹੇ ਹੋ, ਸਾਰੇ ਧੰਨਤਾ ਦੇ ਯੋਗ। ਕਿਉਂਕਿ ਜਿਹੜਾ ਜੀਵਨ ਹੈ ਨਾ, ਜੀਵਨ ਇਹ ਅਨਮੋਲ ਹੈ। ਆ ਜੀਵਨ, ਮਨੁੱਖਾ ਜਨਮ ਬੜਾ ਅਨਮੋਲ ਹੈ। ਫਿਰ ਇਹਨੂੰ ਸਫਲ ਕਰਨ ਵਾਸਤੇ ਵਸਤੂ ਵੀ ਅਨਮੋਲ ਚਾਹੀਦੀ ਹੈ। ਜੀਵਨ ਸਫਲ ਕਰਨ ਵਾਸਤੇ ਇੱਕ ਬੜੀ ਸੋਹਣੀ ਗਾਥਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਗਤ ਜਲੰਦੇ ਨੂੰ ਤਾਰਦੇ ਤਾਰਦੇ ਇੱਕ ਐਸੇ ਨਗਰ ਵਿੱਚ ਗਏ। ਗੁਰੂ ਸਾਹਿਬ ਜੀ ਬਾਹਰ ਸੰਘਣੀ ਛਾਂ ਦੇ ਵਿੱਚ ਡੇਰਾ ਕੀਤਾ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀਓ, ਜੇ ਮੈਨੂੰ ਹੁਕਮ ਕਰੋ, ਮੈਂ ਨਗਰ ਦੇ ਵਿੱਚੋਂ ਜਾ ਕੇ ਕੁਝ ਛਕ ਆਵਾਂ ਤੇ ਆਪ ਜੀ ਦੇ ਲਈ ਕੁਝ ਨਾ ਕੁਝ ਭੋਜਨ ਲੈ ਆਵਾਂਗਾ। ਮਹਾਰਾਜ ਜੀ ਤੋਂ ਆਗਿਆ ਲੈ ਕੇ ਭਾਈ ਮਰਦਾਨਾ ਜੀ ਗਏ। ਜਦੋਂ ਨਗਰ ਦੇ ਵਿੱਚ ਵੜਨ ਲੱਗੇ ਨਾ, ਬਾਹਰ ਸ਼ਮਸ਼ਾਨ ਘਾਟ ਸੀਗਾ ਨਗਰ ਤੋਂ ਬਾਹਰ। ਸ਼ਮਸ਼ਾਨ ਘਾਟ ਦੇ ਵਿੱਚ ਤਖਤੀਆਂ ਲੱਗੀਆਂ ਹੋਈਆਂ ਸਨ ਲਿਖ ਕੇ। ਕਿਤੇ ਲਿਖਿਆ ਹੋਇਆ ਸੀ 2 ਸਾਲ, ਕਿਤੇ ਲਿਖਿਆ 5 ਸਾਲ, ਕਿਤੇ 10 ਸਾਲ, ਕਿਤੇ 15 ਸਾਲ, ਵੱਧ ਤੋਂ ਵੱਧ 25 ਸਾਲ। ਭਾਈ ਮਰਦਾਨਾ ਜੀ ਬੜੇ ਹੈਰਾਨ ਹੋਏ, ਕਹਿੰਦੇ ਆ, ਮੇਰੇ ਸਤਿਗੁਰੂ, ਇਹ ਨਗਰ ਤਾਂ ਬੜਾ ਦੁਖੀ ਹੈ, ਇੱਥੇ ਤਾਂ ਬੱਚਿਆਂ ਦੀਆਂ, ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ। ਭਾਈ ਮਰਦਾਨਾ ਜੀ ਦਾ ਹਿਰਦਾ ਬੜਾ ਕੋਮਲ ਸੀ। ਦਰਦ ਦੇ ਨਾਲ ਆਪਣੇ ਮਨ ਵਿੱਚ ਅਰਦਾਸਾਂ ਕਰਦੇ ਹੋਏ ਉਸ ਨਗਰ ਤੋਂ ਬਾਹਰ ਵਾਪਸ ਮੁੜ ਕੇ ਆਏ। ਸਤਿਗੁਰੂ ਜੀ, ਇਹ ਨਗਰ ਬੜਾ ਦੁਖੀ ਹੈ, ਬਹੁਤ ਦੁਖੀ ਨੇ ਲੋਕ। ਕਿਉਂ ਮਰਦਾਨਿਆ? ਮਹਾਰਾਜ, ਮੈਨੂੰ ਰਸਤੇ ਵਿੱਚ ਸ਼ਮਸ਼ਾਨ ਘਾਟ ਮਿਲਿਆ, ਉੱਥੇ ਜਿੱਥੇ ਸੰਸਕਾਰ ਕੀਤਾ ਹੋਇਆ ਸੀ ਨਾ, ਤਖਤੀਆਂ ਲੱਗੀਆਂ ਹੋਈਆਂ ਸਨ ਵੀ ਇਹ ਬੰਦਾ 2 ਸਾਲ ਜੀ ਕੇ ਗਿਆ ਹੈ, 3 ਸਾਲ ਜੀ ਕੇ ਗਿਆ, 5 ਸਾਲ, 10 ਸਾਲ, 15 ਸਾਲ, 20 ਸਾਲ, 25 ਸਾਲ। ਮਹਾਰਾਜ ਕਹਿੰਦੇ, ਚੱਲ ਫਿਰ ਆਪਾਂ ਨਗਰ ਚੋਂ ਪਤਾ ਕਰ ਲੈਂਦੇ ਹਾਂ ਵੀ ਕੀ ਮਾਜਰਾ ਹੈ। ਜਦੋਂ ਨਗਰ 'ਚ ਗਏ, ਸਿਆਣੇ ਬਜ਼ੁਰਗਾਂ ਨੂੰ ਮਿਲੇ, ਮਹਾਰਾਜ ਜੀ ਨੇ ਪੁੱਛਿਆ, ਭਾਈ ਇਹ ਕੀ ਗੱਲ ਹੈ? ਉਹ ਨਗਰ ਦੇ ਸਿਆਣੇ ਸੂਝਵਾਨ ਵੀਰ ਬਜ਼ੁਰਗ ਕਹਿੰਦੇ, ਬਾਬਾ ਜੀ, ਐਸਾ ਨਹੀਂ, ਅਸੀਂ ਜਿਸ ਦਿਨ ਜਿਸ ਘਰ ਵਿੱਚ ਬੱਚਾ ਜਨਮ ਲੈਂਦਾ ਨਾ, ਜਿਵੇਂ ਅੱਜ ਆਪਾਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਚੌਕੀਦਾਰ ਉਸੇ ਦਿਨ ਉਹ ਬੱਚੇ ਦੀ ਡੇਟ, ਜਨਮ ਦਾ ਸਮਾਂ ਸਾਰਾ ਲਿਖ ਕੇ ਲੈ ਜਾਂਦਾ ਨਾ। ਕਹਿੰਦੇ ਅਸੀਂ ਇਸੇ ਤਰ੍ਹਾਂ ਉਸ ਬੱਚੇ ਦਾ ਸਾਰਾ ਸਮਾਂ, ਕਿੰਨੇ ਵਜੇ ਪੈਦਾ ਹੋਇਆ, ਕਿਹੜੇ ਦਿਨ ਪੈਦਾ ਹੋਇਆ, ਕਿਹੜੀ ਤਰੀਕ ਨੂੰ ਪੈਦਾ ਹੋਇਆ, ਸਾਰਾ ਕੁਝ ਲਿਖ ਲੈਂਦੇ ਹਾਂ। ਫਿਰ ਅਸੀਂ ਨੋਟ ਕਰਦੇ ਹਾਂ ਸਾਰੇ ਜੀਵਨ ਵਿੱਚ ਇਹਨੇ ਕਿੰਨੇ ਰੋਜ਼ ਕਿੰਨੇ ਘੰਟੇ ਜਪ ਕੀਤਾ, ਬੰਦਗੀ ਕੀਤੀ, ਸਿਮਰਨ ਕੀਤਾ, ਰੋਜ਼ ਕਿੰਨੇ ਘੰਟੇ ਸਿਮਰਨ ਕਰ ਰਿਹਾ ਹੈ। ਜਿਸ ਦਿਨ ਬੰਦਾ ਚੜ੍ਹਾਈ ਕਰ ਜਾਂਦਾ ਹੈ, ਫਿਰ ਉਹ ਪੂਰਾ ਜਨਮ ਤੋਂ ਲੈ ਕੇ ਮਰਨ ਤੱਕ ਅਸੀਂ ਉਹ ਜੋੜ ਲਾ ਲੈਂਦੇ ਹਾਂ। ਜਿਹੜਾ ਸਮਾਂ ਸਿਮਰਨ ਕੀਤਾ ਹੁੰਦਾ ਹੈ, ਅਸੀਂ ਉਹਦਾ ਜੋੜ ਲਾਉਂਦੇ ਹਾਂ, ਕਿੰਨੇ ਸਾਲ ਬਣ ਗਏ, ਕਿੰਨੇ ਸਾਲ ਸਿਮਰਨ ਕੀਤਾ ਹੈ। ਬਾਕੀ ਦੀ ਜ਼ਿੰਦਗੀ ਨੂੰ ਅਸੀਂ ਜ਼ਿੰਦਗੀ ਨਹੀਂ ਸਮਝਦੇ, ਉਹ ਬੇਕਾਰ ਜ਼ਿੰਦਗੀ ਹੈ। ਕਿੱਡਾ ਵੱਡਾ ਮਨ ਦਾ, ਉਹਨਾਂ ਦੇ ਮਨ ਵਿੱਚ ਕਿੰਨਾ ਪਿਆਰ। ਅੱਜ ਮਹਾਰਾਜ ਜੀ ਕਹਿ ਰਹੇ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਸਾਡੀ ਝੋਲੀ ਵਿੱਚ ਬੜਾ ਸੋਹਣਾ ਫਰਮਾਨ ਪਾ ਰਹੇ ਨੇ, ਮੇਰੇ ਮਨ, ਮੇਰੇ ਮਨ ਭਜ, ਭਜ ਤੋਂ ਭਾਵ ਜਪ ਕਰਨਾ, ਸਿਮਰਨ ਕਰਨਾ, ਭਜਨ ਕਰਨਾ, ਬੰਦਗੀ ਕਰਨੀ। ਰਾਮ ਨਾਮ ਸਭ ਅਰਥਾ। ਹਰ ਇੱਕ ਕੰਮ ਦੇ ਵਿੱਚ ਜਦੋਂ ਆਪਾਂ ਮਹਾਰਾਜ ਬਾਣੀ ਦੇਖੋ ਤੁਸੀਂ ਸਾਰੇ, ਸਾਰੇ ਬੱਚੇ ਵੀਰ, ਕੋਈ ਵੀ ਬੱਚਾ, ਨਵਾਂ ਬੱਚਾ ਕੋਈ ਪੰਜਾਬ ਤੋਂ ਆਉਂਦਾ ਹੈ, ਕੰਮ ਸ਼ੁਰੂ ਕਰਨ ਲੱਗਦੇ, ਆਪਾਂ ਅਰਦਾਸ ਕਰਦੇ ਹਾਂ ਨਾ, ਇਹ ਮਰਿਆਦਾ ਹੈ ਗੁਰੂ ਸਾਹਿਬ ਦੀ। ਗੁਰੂ ਸਾਹਿਬ ਪਾਵਨ ਬਾਣੀ ਚ ਕਹਿ ਰਹੇ ਨੇ, ਕੀਤਾ ਲੋੜੀਐ ਕੰਮ, ਉਹ ਸਿੱਖਾ, ਤੂੰ ਕੋਈ ਵੀ ਕੰਮ ਆਰੰਭ ਕਰੇ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਕੋਈ ਵੀ ਕੰਮ ਆਰੰਭ ਕਰੇ, ਸਭ ਤੋਂ ਪਹਿਲਾਂ ਆਪਣੇ ਹਰੀ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀ ਕਰ ਅਤੇ ਆਗਿਆ ਲੈ, ਅਰਦਾਸ ਕਰ, ਫਿਰ ਕੀ ਹੋਵੇਗਾ? ਕਾਰਜ ਦੇ ਸਵਾਰ। ਜਦੋਂ ਹਰ ਇੱਕ ਕਾਰਜ ਵਿੱਚ ਤੂੰ ਗੁਰੂ ਨੂੰ ਅੱਗੇ ਰੱਖੇਗਾ ਨਾ, ਮਹਾਰਾਜ ਕਹਿੰਦੇ ਤੇਰਾ ਕਾਰਜ ਸਾਰਾ ਪੂਰਾ ਹੋ ਜਾਏਗਾ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਹਰੀ ਪਰਮੇਸ਼ਰ ਆਪ ਆਪਣੇ ਸੇਵਕਾਂ ਦੇ ਕੰਮ ਕਰਾਵਣ ਆ ਜਾਂਦਾ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ। ਜਦੋਂ ਤੂੰ ਰਾਮ ਨਾਮ ਜਪੇਗਾ ਨਾ, ਗੁਰੂ ਦੇ ਚਰਨਾਂ ਵਿੱਚ ਜੁੜੇਗਾ, ਜੁੜਦਿਆਂ ਜੁੜਦਿਆਂ ਹੁਣ ਕਈ ਵਾਰ ਸਾਡੇ ਮਨ ਵਿੱਚ ਇੱਕ ਸਵਾਲ ਹੁੰਦਾ ਹੈ, ਬਹੁਤ ਵੀਰ ਸਾਨੂੰ ਪੁੱਛ ਲੈਂਦੇ ਨੇ, ਇੱਥੇ ਵੀ ਕਈ ਪੁੱਛ ਲੈਂਦੇ ਨੇ ਕਿ ਬਾਬਾ ਜੀ, ਜਦੋਂ ਬਾਣੀ ਪੜ੍ਹਦੇ ਆ ਨਾ, ਮਨ ਨਹੀਂ ਲੱਗਦਾ, ਮਨ ਬਾਣੀ ਵਿੱਚ ਨਹੀਂ ਜੁੜਦਾ। ਪਰ ਜੇ ਆਪਾਂ ਦੇਖੀਏ, ਰਹਿਰਾਸ ਸਾਹਿਬ ਦਾ ਆਪਾਂ ਪਾਠ ਰੋਜ਼ ਕਰਦੇ ਆ ਨਾ, ਇਹਦੇ ਵਿੱਚ ਮਹਾਰਾਜ ਨੇ ਮਨ ਨੂੰ ਕਾਬੂ ਕਰਨ ਦੀ ਵਿਉਂਤ ਦੱਸੀ ਹੋਈ ਹੈ ਰਹਿਰਾਸ ਸਾਹਿਬ ਦੇ ਵਿੱਚ। ਰਹਿਰਾਸ ਸਾਹਿਬ ਰੋਜ਼ ਪੜ੍ਹਦੇ ਆ ਨਾ ਆਪਾਂ, ਪਰ ਨਹੀਂ ਪਤਾ ਕਿੱਥੇ ਆ, ਦੱਸੋ। ਰਹਿਰਾਸ ਸਾਹਿਬ ਦੇ ਵਿੱਚ ਸਾਡੇ ਮਨ ਨੂੰ ਟਿਕਾਉਣ ਵਾਸਤੇ, ਕਾਬੂ ਕਰਨ ਵਾਸਤੇ ਸਾਰੀ ਵਿਧੀ ਮਹਾਰਾਜ ਨੇ ਲਿਖੀ ਹੈ। ਅੰਤਰ ਗੁਰ ਆਰਾਧਣਾ। ਸਿੱਖਾ, ਜਦੋਂ ਤੂੰ ਚੌਂਕੜਾ ਮਾਰ ਕੇ ਬੰਦਗੀ ਕਰੇਗਾ, ਤੇਰੇ ਅੰਦਰ ਆਰਾਧਨਾ ਹੋਵੇ ਗੁਰੂ ਦੀ। ਅੰਦਰ, ਅੰਤਰ ਗੁਰ ਆਰਾਧਣਾ ਜਿਹਬਾ। ਹੁਣ ਦੇਖਣਾ ਆਪਾਂ ਇਹ ਹੈ ਵੀ ਜਿਹੜਾ ਸਾਡਾ ਮਨ, ਕਿਉਂਕਿ ਤਨ ਮੈਂ ਮਨੁਆ, ਮਨ ਮੈਂ ਸਾਚਾ। ਜਦੋਂ ਆਪਾਂ ਬੰਦਗੀ ਕਰਦੇ ਹਾਂ, ਪਾਠ ਕਰਦੇ ਹਾਂ, ਸਾਡੇ ਸਰੀਰ ਵਿੱਚ ਮਨ ਹੋਣਾ ਅਤੀ ਜ਼ਰੂਰੀ ਹੈ। ਜੇ ਮਨ ਬਾਹਰ ਫਿਰਦਾ ਲੰਗਰ ਵਿੱਚ ਹੀ, ਕੀ ਬਣਿਆ ਹੋਇਆ ਵੀ ਅੱਜ, ਕਿਹੜਾ ਪਦਾਰਥ ਬਣਿਆ, ਪਤਾ ਨਹੀਂ ਕਦੋਂ ਸਮਾਪਤੀ ਕਰਨਗੇ, ਮਨ ਤਾਂ ਕਿਤੇ ਹੋਰ ਤੁਰਿਆ। ਪਰ ਮਹਾਰਾਜ ਕਹਿੰਦੇ, ਮਨ ਮੈਂ ਸਾਚਾ, ਤਨ ਮੈਂ ਮਨੁਆ, ਤਨ ਵਿੱਚ ਮਨ ਹੋਵੇ, ਮਨ ਮੈਂ ਸਾਚਾ, ਮਨ ਵਿੱਚ ਸੱਚ ਹੋਵੇ। ਹੁਣ ਸਾਡੇ ਸਰੀਰ ਦੇ ਵਿੱਚ ਮਨ ਨੂੰ ਕੈਦ ਕਰਨਾ ਹੈ, ਕਿੱਦਾਂ ਕਰਨਾ ਹੈ? ਮਹਾਰਾਜ ਕਹਿੰਦੇ ਸਭ ਤੋਂ ਪਹਿਲਾਂ ਮਨ ਦੌੜਦਾ ਹੈ ਜੀਭ ਰਾਹੀਂ। ਸਾਡੀ ਜੀਭ ਬੜੀ ਚਸਕੋਲੀ ਹੈ, ਸਵਾਦਾਂ ਦੀ ਪੱਟੀ ਹੋਈ ਹੈ। ਮਹਾਰਾਜ ਕਹਿੰਦੇ ਅੰਤਰ ਗੁਰ ਆਰਾਧਣਾ, ਤੇਰੀ ਜੀਭ ਤੇ ਕੰਟਰੋਲ ਕਰ ਦੇ, ਤਾਲਾ ਲਾ ਦੇ। ਜਿਹਬਾ ਜਪ ਗੁਰ ਨਾਉ, ਆਪਣੀ ਜੀਭ ਦੇ ਨਾਲ ਗੁਰੂ ਗੁਰੂ ਜਪਣਾ ਸ਼ੁਰੂ ਕਰ ਦੇ। ਇੱਕ ਰਸਤਾ ਬੰਦ ਹੋ ਗਿਆ ਨਾ ਮਨ ਦਾ ਦੌੜਨ ਵਾਲਾ। ਜਿਹਬਾ ਜਪ ਗੁਰ ਨਾਉ, ਦੂਜਾ ਭਜਦਾ ਅੱਖਾਂ ਨਾਲ, ਨੇਤਰੀ ਸਤਿਗੁਰ ਪੇਖਣਾ।
ਹੁਣ ਕਈ ਵਾਰ ਤਾਂ ਅਗਲਾ ਕਹਿੰਦਾ ਜੀ ਇਹ ਤਾਂ ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਪਖੰਡ ਕਰ ਰਿਹਾ। ਨਹੀਂ ਭਾਈ, ਇਹ ਗੁਰੂ ਮਹਾਰਾਜ ਦੀ ਮਰਿਆਦਾ ਹੈ। ਸੰਗਤ ਦੇ ਵਿੱਚ ਜਦੋਂ ਬੈਠਣਾ ਨਾ, ਬਾਹਰ ਦੀਆਂ ਅੱਖਾਂ ਬੰਦ ਹੋਣੀਆਂ ਚਾਹੀਦੀਆਂ। ਨੇਤਰੀ ਬਾਹਰ ਦੀਆਂ ਅੱਖਾਂ ਬੰਦ ਕਰ, ਆਪਣੇ ਅੰਤਰ ਆਤਮੇ ਦੇ ਵਿੱਚ ਗੁਰੂ ਦੀ ਮੂਰਤ ਬਣਾ। ਸਾਧ ਸੰਗਤ ਜੀ, ਮੈਂ ਤੁਹਾਨੂੰ ਉਹ ਗੱਲ ਕਹਿ ਰਿਹਾ ਜੋ ਪ੍ਰੈਕਟੀਕਲ ਹੈ। ਤੁਸੀਂ ਆਪਣੇ ਘਰ ਪ੍ਰੈਕਟੀਕਲ ਕਰਕੇ ਵੇਖ ਲਿਓ। 2 ਮਿੰਟ ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਤੁਸੀਂ ਜਿਹਦਾ ਮਰਜ਼ੀ ਧਿਆਨ ਧਰ ਲਿਓ, ਉਹਦਾ ਸਰੂਪ ਤੁਹਾਡੇ ਮਸਤਕ ਵਿੱਚ ਬਣ ਜਾਏਗਾ। ਬਣਾ ਕੇ ਵੇਖ ਲਿਓ, ਬੇਸ਼ੱਕ ਪ੍ਰੈਕਟੀਕਲ ਕਰਕੇ ਵੇਖਿਓ, ਪਰ ਟਿਕੇਗਾ ਨਹੀਂ। ਟਿਕੂਗਾ ਅਭਿਆਸ ਦੇ ਨਾਲ, ਜਿਉਂ-ਜਿਉਂ ਅਭਿਆਸ ਕਰਾਂਗੇ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਅੱਖਾਂ ਦੇ ਨਾਲ ਅਸੀਂ ਪਰਾਇਆ ਤਨ ਦੇਖਦੇ ਹਾਂ। ਪਰ ਕੀਤਾ ਵੀ ਕੀ ਜਾਵੇ? ਦੇਖੋ, ਅੱਜ ਤੋਂ ਕਿੰਨਾ ਸਮਾਂ ਪਹਿਲਾਂ ਗੁਰੂ ਮਹਾਰਾਜ ਨੇ ਬਾਣੀ ਵਿੱਚ ਲਿਖ ਦਿੱਤਾ, ਰੰਨਾਂ ਹੋਈਆਂ ਬੋਦੀਆਂ। ਮੈਨੂੰ ਮਾਫ ਕਰ ਦਿਓ ਤੁਸੀਂ, ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਮੇਰੀਆਂ ਵੀ ਧੀਆਂ ਨੇ, ਭੈਣਾਂ ਨੇ, ਬੱਚੀਆਂ ਨੇ, ਪਰ ਗੁਰੂ ਦਾ ਜਿੰਨਾ ਚਿਰ ਆਪਾਂ ਨਿਰੋਲ ਜਸ ਨਹੀਂ ਕਰਾਂਗੇ ਨਾ, ਓਨਾ ਚਿਰ ਸਾਡੇ ਜੀਵਨ ਦਾ ਸੁਧਾਰ ਨਹੀਂ ਹੋਣਾ। ਮਹਾਰਾਜ ਨੇ ਕਿੰਨਾ ਸਮਾਂ ਪਹਿਲਾਂ ਅੱਜ ਦੀ ਹਾਲਤ ਲਿਖ ਦਿੱਤੀ। ਕਹਿੰਦੇ ਜਦੋਂ ਔਰਤਾਂ ਨੇ ਤਨ ਤੇ ਕੱਪੜੇ ਪਾਉਣੇ ਬੰਦ ਕਰ ਦਿੱਤੇ, ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸ਼ਯਾਦ, ਇਹਨਾਂ ਨੇ ਤਨ ਨੰਗਾ ਕਰਕੇ ਪੁਰਸ਼ਾਂ ਨੂੰ, ਬੰਦਿਆਂ ਨੂੰ ਸ਼ਿਕਾਰੀ ਬਣਾ ਦਿੱਤਾ, ਉਹਨਾਂ ਦਾ ਵੀ ਜਨਮ ਭ੍ਰਿਸ਼ਟ ਕਰ ਦਿੱਤਾ। ਉਹ ਤੁਹਾਨੂੰ ਗੁਰੂ ਸਾਹਿਬ ਨੇ ਐਡਾ ਵੱਡਾ ਮਾਣ ਬਖਸ਼ਿਆ ਸੀ, ਨਹੀਂ ਤਾਂ ਔਰਤ ਨੂੰ ਉਸ ਸਮੇਂ ਦੇ ਲੋਕਾਂ ਨੇ ਪੈਰ ਦੀ ਜੁੱਤੀ ਸਮਝਿਆ ਹੋਇਆ ਸੀ। ਜਦੋਂ ਕੋਈ ਭੈਣ ਦੇ ਸਿਰ ਦਾ ਸਾਈਂ ਗੁਜ਼ਰ ਜਾਂਦਾ, ਉਹਨੂੰ ਜਿਉਂਦੀ ਨੂੰ ਚਿਖਾ ਦੇ ਵਿੱਚ ਉਹਦੇ ਨਾਲ ਸੜਨਾ ਪੈਂਦਾ ਸੀ। ਉਹਨੂੰ ਕਹਿੰਦੇ ਸਤੀ ਪ੍ਰਥਾ। ਉਹਨੂੰ ਘਰ ਵਿੱਚ ਨਹੀਂ ਸੀ ਰੱਖਦੇ, ਜਿਉਂਦੀ ਨੂੰ ਸਾੜ ਦਿੰਦੇ ਸੀ। ਫਿਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੂਰਖੋ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹਨਾਂ ਨੂੰ ਕਿਉਂ ਤੁਸੀਂ ਭੰਡਦੇ ਹੋ? ਇਹਨਾਂ ਦੀ ਕਿਉਂ ਬੇਅਦਬੀ ਕਰਦੇ ਹੋ? ਉਹ ਜਿਹਦੀ ਕੁੱਖ ਦੇ ਵਿੱਚੋਂ ਬੰਦਗੀ ਕਰਨ ਵਾਲੇ ਰਿਸ਼ੀ ਮੁਨੀ, ਮਹਾਵੀਰ, ਮਹਾਬਲੀ ਯੋਧੇ ਪੈਦਾ ਹੁੰਦੇ ਨੇ, ਹਰੀ ਸਿੰਘ ਨਲੂਏ ਵਰਗੇ ਪੈਦਾ ਹੋਏ, ਉਹਦੀ ਕਿਉਂ ਭੰਡਣੀ ਕਰਦੇ ਹੋ ਤੁਸੀਂ? ਨਾ ਭੰਡੋ। ਬਾਬੇ ਨਾਨਕ ਨੇ ਬਰਾਬਰ ਦਾ ਦਰਜਾ ਦੇ ਦਿੱਤਾ। ਪਰ ਅੱਜ ਵੇਖੋ, ਗੁਰੂ ਸਾਹਿਬ ਕਹਿੰਦੇ, ਇਹਨਾਂ ਅੱਖਾਂ ਨੂੰ ਭਾਈ ਬੰਦ ਕਰ ਲਿਆ ਕਰ, ਸੰਗਤ ਦੇ ਵਿੱਚ ਚੌਂਕੜਾ ਮਾਰ ਕੇ ਤੇਰੇ ਮਸਤਕ ਦੇ ਵਿੱਚ ਗੁਰੂ ਦਾ ਸਰੂਪ ਬਣ ਜਾਏ। ਨੇਤਰੀ ਸਤਿਗੁਰ ਵੇਖਣਾ। ਹੁਣ ਦੂਜਾ ਰਹਿ ਗਿਆ ਸਰਵਣੀ। ਦੇਖੋ, ਜੀਭ ਵਾਲਾ ਰਸਤਾ ਬੰਦ ਹੋ ਗਿਆ, ਅੱਖਾਂ ਵਾਲਾ ਰਸਤਾ ਬੰਦ ਹੋ ਗਿਆ, ਮਨ ਦੇ ਦੌੜਨ ਵਾਲਾ। ਜਿੰਨਾ ਚਿਰ ਮਨ ਸਰੀਰ ਵਿੱਚ ਕੈਦ ਨਹੀਂ ਹੋਏਗਾ, ਮਨ ਤੇ ਕਾਬੂ ਨਹੀਂ ਪੈਣਾ। ਬਾਹਰ ਦੀਆਂ ਅੱਖਾਂ ਬੰਦ ਨੇ, ਮਸਤਕ ਦੇ ਵਿੱਚ ਗੁਰੂ ਦਾ ਸਰੂਪ ਹੈ, ਨਹੀਂ ਪਤਾ ਲੱਗਦਾ ਕੌਣ ਆਇਆ, ਕੌਣ ਨਹੀਂ ਆਇਆ, ਕਿਹਨੇ ਕਿੱਦਾਂ ਦੇ ਕੱਪੜੇ ਪਾਏ ਨੇ, ਕੋਈ ਪਤਾ ਨਹੀਂ। ਨਹੀਂ ਹੋਣਾ ਚਾਹੀਦਾ। ਪਰ ਆਪਾਂ ਧਿਆਨ ਕਰੀਏ, ਜਦੋਂ ਸੰਗਤ ਵਿੱਚ ਆਉਂਦੇ ਆ, ਉਦੋਂ ਗੁਰੂ ਦਾ ਲਿਬਾਸ, ਗੁਰੂ ਦਾ ਬਾਣਾ ਪਹਿਨ ਕੇ ਆਈਏ। ਮਹਾਰਾਜ ਕਹਿੰਦੇ ਹੁਣ ਤੀਜਾ ਰਹਿ ਗਿਆ ਕੰਨ।
ਗੰਧਣ ਬੈਣ ਸੁਣੈ ਰਝਾਵੈ। ਉਹ ਤੂੰ ਬਾਣੀ ਤਾਂ ਸੁਣਨੀ ਹੀ ਨਹੀਂ ਚਾਹੁੰਦਾ, ਗੰਦੇ ਗੀਤ ਤੈਨੂੰ ਜਿੰਨੇ ਮਰਜ਼ੀ ਸੁਣਾ ਦੇ ਕੋਈ, ਗੰਦਗੀ ਤੈਨੂੰ ਮਰਜ਼ੀ ਜਿੰਨੀ ਮਰਜ਼ੀ ਸੁਣਾ ਦੇ, ਓਨੇ ਹੀ ਖੁਸ਼ ਹੋ ਕੇ ਸੁਣਦਾ ਹੈ। ਮਹਾਰਾਜ ਕਹਿੰਦੇ ਗੰਧਣ ਬੈਣ ਸੁਣੈ ਅਰਝਾਵੈ ਨਾਮ ਲੈਤ ਅਲਕਾਇਆ। ਆਪਣੇ ਕੰਨਾਂ ਨੂੰ ਵੀ ਬੰਦ ਕਰਦੇ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਆਪਣੇ ਕੰਨਾਂ ਦੇ ਨਾਲ ਜਿਹੜਾ ਮੂੰਹ ਨਾਲ ਜਪ ਰਿਹਾ ਨਾ ਤੂੰ ਆਪ, ਉਹਨੂੰ ਸੁਣ। ਅੱਖਾਂ ਬੰਦ ਕਰਕੇ ਮੱਥੇ ਦੇ ਵਿੱਚ, ਮਸਤਕ ਦੇ ਵਿੱਚ, ਅੰਤਰ ਆਤਮੇ ਤੇਰੇ ਗੁਰੂ ਦਾ ਧਿਆਨ ਹੋਵੇ, ਗੁਰੂ ਦਾ ਸਰੂਪ ਹੋਵੇ, ਜੀਭ ਤੇਰੀ ਗੁਰੂ ਗੁਰੂ ਜਪਦੀ ਹੋਵੇ, ਕੰਨ ਤੇਰੇ ਗੁਰੂ ਗੁਰੂ ਸੁਣਦੇ ਹੋਣ। ਮਹਾਰਾਜ ਕਹਿੰਦੇ ਅੰਤਰ ਗੁਰ ਆਰਾਧਨਾ, ਜੀਭਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ। ਉਹ ਫੇਰ ਗੁਰੂ ਦੇ ਰੰਗ ਦੇ ਵਿੱਚ ਤੇਰਾ ਮਨ ਰਤਿਆ ਜਾਏਗਾ। ਦਰਗਹਿ ਪਾਈਐ ਠਾਉ, ਫਿਰ ਤੈਨੂੰ ਦਰਗਾਹ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਹਜ਼ੂਰੀ ਦੇ ਵਿੱਚ ਜਗ੍ਹਾ ਮਿਲ ਜਾਏਗੀ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ। ਫੇਰ ਕਿਰਪਾ ਹੋਣੀ ਹੈ। ਹੀਅਰਾ ਤੋਂ ਭਾਵ ਦਿਲ, ਫੇਰ ਦਿਲ ਦੇ ਵਿੱਚ ਰਤਨ ਨਾਮ ਵਸੇਗਾ ਅਨਮੋਲ। ਕਿਉਂ ਇਹ ਜੀਵਨ ਅਨਮੋਲ ਹੈ, ਪਰਮੇਸ਼ਰ ਦਾ ਨਾਮ ਵੀ ਅਨਮੋਲ ਹੈ, ਉਹ ਖਰੀਦਿਆ ਨਹੀਂ ਜਾ ਸਕਦਾ। ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਮੇਰਾ ਹੀਅਰੈ ਰਤਨ ਨਾਮ ਹਰ ਵਸਿਆ। ਗੁਰ ਹਾਥ ਧਰਿਓ ਮੇਰਾ ਮਾਥਾ। ਸਿੱਖਾ ਜਦੋਂ ਇਸ ਤਰ੍ਹਾਂ ਸੰਗਤ ਵਿੱਚ ਬੈਠੇਗਾ ਨਾ, ਨਿਸ਼ਚਿੰਤ ਹੋ ਕੇ ਆਪਣੇ ਮਨ ਨੂੰ ਕੈਦ ਕਰਕੇ, ਫਿਰ ਤੇਰੇ ਮੱਥੇ ਦੇ ਉੱਤੇ, ਤੇਰੇ ਸਿਰ ਦੇ ਉੱਤੇ ਗੁਰੂ ਸਾਹਿਬ ਹੱਥ ਰੱਖ ਦੇਣਗੇ। ਗੁਰ ਹਾਥ ਧਰਿਓ ਮੇਰਾ ਮਾਥਾ। ਜਦੋਂ ਗੁਰੂ ਨੇ ਹੱਥ ਰੱਖ ਦਿੱਤਾ, ਜਨਮ ਜਨਮ ਕੇ ਕਿਲਬਿਖ ਦੁਖ ਉਤਰੇ। ਜਨਮ ਜਨਮ ਤੋਂ ਭਾਵ 84 ਲੱਖ ਜੂਨ। ਆਪਾਂ ਕਹਿੰਦੇ ਨਾ, ਹਉ ਦੂਰੋਂ ਆਇਆ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ। ਕਿੰਨੀ ਦੂਰੋਂ ਚੱਲ ਕੇ ਆਏ ਆਪਾਂ? ਕਦੇ ਸੋਚਿਆ ਅਸੀਂ ਪੰਜਾਬ ਤੋਂ ਆ ਗਏ, ਤੁਸੀਂ ਪੰਜਾਬ ਤੋਂ ਆਏ ਹੋ? ਨਹੀਂ, ਇਹ ਤਾਂ ਸਫ਼ਰ ਕੁਝ ਵੀ ਨਹੀਂ। ਮਹਾਰਾਜ ਕਹਿੰਦੇ 84 ਲੱਖ ਜੂਨ ਤੋਂ ਪੈਂਡਾ ਤੈਅ ਕੀਤਾ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਤਰੰਗਾ। ਕੇਤੇ ਰੁੱਖ ਬਿਰਖ ਹਮ ਚੀਨੇ। ਕਿੰਨੇ ਜਨਮ ਅਸੀਂ ਜੰਗਲਾਂ ਦੇ ਰੁੱਖ ਬਣ ਕੇ ਖੜੇ ਰਹੇ। ਇਹ ਵੀ ਜੂਨੀ ਹੈ, ਰੁੱਖਾਂ ਦੀ ਵੀ ਜੂਨੀ ਹੈ, ਪਹਾੜਾਂ ਦੀ ਵੀ ਜੂਨੀ ਹੈ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ। ਕਿੰਨੇ ਜਨਮ ਅਸੀਂ ਪਸ਼ੂ ਬਣੇ, ਖੋਤੇ ਬਣੇ, ਗਧੇ ਬਣੇ। ਮਹਾਰਾਜ ਕਹਿ ਰਹੇ ਨੇ, ਐਨੇ ਜਨਮ ਬੀਤ ਗਏ, 84 ਲੱਖ ਜੂਨ ਬੀਤ ਗਏ, ਐਨਾ ਸਫ਼ਰ ਪੈਂਡਾ ਤੈਅ ਕੀਤਾ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਣਾਏ। ਐਨੀਆਂ ਜੂਨਾਂ ਚੋਂ ਮਹਾਰਾਜ ਜੀ ਘੁੰਮ ਘੁਮਾ ਕੇ ਮੈਂ ਤੇਰੇ ਚਰਨਾਂ ਵਿੱਚ ਆਇਆ, ਐਨੀਆਂ ਜੂਨਾਂ ਚ ਘੁੰਮ ਕੇ। ਹਉ ਦੂਰੋਂ ਆਇਆ ਚੱਲ ਕੇ, ਐਨੀ ਦੂਰੋਂ ਚੱਲ ਕੇ, ਹਉ ਤੱਕੀ ਤਉ ਸਰਣਾਏ ਜੀਉ।
ਮੈਂ ਤੇਰੀ ਸ਼ਰਨ ਤੱਕੀ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਈ ਦੇ, ਮੇਰੇ ਜਨਮ ਮਰਨ ਦਾ ਦੁੱਖ ਕੱਟ ਦੇ ਸਤਿਗੁਰੂ। ਮਹਾਰਾਜ ਕਹਿੰਦੇ ਫਿਰ ਜਨਮਾਂ ਜਨਮਾਂਤਰਾਂ ਦੇ ਜਨਮ ਜਨਮ ਕੇ ਕਿਲਬਿਖ ਦੁੱਖ ਉਤਰੇ। ਗੁਰ ਰਾਮ ਦੀਓ, ਗੁਰੂ ਨੇ ਨਾਮ ਦੇ ਦਿੱਤਾ। ਉਹ ਜਿਹੜਾ ਜਨਮਾਂ ਜਨਮਾਂਤਰਾਂ ਦੇ ਪਾਪ ਕੀਤੇ ਹੋਏ ਸੀ, ਮਹਾਰਾਜ ਨੇ ਜਨਮ ਬਖਸ਼ਿਆ ਸੀ, ਉਹ ਜਨਮ ਦਾ ਰਿਣ, ਰਿਣ ਤੋਂ ਭਾਵ ਕਿਸੇ ਦਾ ਅਹਿਸਾਨ ਉਤਾਰ ਦੇਣਾ, ਉਹ ਰਿਣ ਲੱਥ ਜਾਏਗਾ। ਗੁਰੂ ਸਾਹਿਬ ਕਹਿ ਰਹੇ ਨੇ, ਬਿਨ ਗੁਰ ਮੂੜ ਭਏ ਹੈ ਮਨਮੁਖ। ਪਰ ਜਿਹੜੇ ਮਨੁੱਖਾ ਜਨਮ ਲੈ ਕੇ ਗੁਰੂ ਗੁਰੂ ਨਹੀਂ ਜਪਦੇ, ਗੁਰੂ ਨਾਲ ਨਹੀਂ ਜੁੜਦੇ, ਮਹਾਰਾਜ ਕਹਿੰਦੇ ਉਹ ਮਨਮੁਖ ਨੇ। ਹੁਣ ਮਨਮੁਖ ਪਤਾ ਕੌਣ ਨੇ? ਹੁਣ ਬਹੁਤ ਕਹਿੰਦੇ ਨੇ ਅਸੀਂ ਤਾਂ ਮਨ ਦੇ ਸਿੱਖ ਆਂ ਜੀ, ਸਾਨੂੰ ਕੀ ਲੋੜ ਪਈ ਆ ਅੰਮ੍ਰਿਤ ਛਕਣ ਦੀ, ਨਾ ਅਸੀਂ ਮਾੜਾ ਕੰਮ ਕਰਦੇ ਹਾਂ, ਨਾ ਅਸੀਂ ਕੋਈ ਕਿਸੇ ਨੂੰ ਗਲਤ ਕਹਿੰਦੇ ਹਾਂ, ਅਸੀਂ ਤਾਂ ਮਨ ਦੇ ਸਿੱਖ ਹਾਂ। ਪਰ ਗੁਰੂ ਸਾਹਿਬ ਕੀ ਕਹਿੰਦੇ ਨੇ? ਮਹਾਰਾਜ ਕਹਿੰਦੇ ਮਨ ਲੋਚੈ ਬੁਰਿਆਈਆਂ। ਤੂੰ ਮਨ ਦਾ ਸਿੱਖ ਹੈ ਨਾ, ਤੇਰਾ ਮਨ ਤਾਂ ਹਮੇਸ਼ਾ ਬੁਰੇ ਪਾਸੇ ਦੌੜਦਾ ਹੈ, ਇਹ ਤਾਂ ਹਮੇਸ਼ਾ ਬੁਰਾਈ ਵੱਲ ਨੂੰ ਦੌੜਦਾ ਹੈ। ਮਨ ਲੋਚੈ ਬੁਰਿਆਈਆਂ, ਦੁਨੀਆ ਦੀ ਕੋਈ ਤਾਕਤ ਮਨ ਨੂੰ ਰੋਕ ਹੀ ਨਹੀਂ ਸਕਦੀ। ਇੱਕੋ ਇੱਕ ਸ਼ਕਤੀ ਹੈ, ਗੁਰ ਸ਼ਬਦੀ ਇਹੋ ਮਨ ਘੋੜੀਐ, ਘੋੜੀਐ ਤੋਂ ਭਾਵ ਮੋੜਨਾ। ਗੁਰੂ ਦੇ ਸ਼ਬਦ ਨਾਲ ਮਨ ਨੂੰ ਮੋੜ ਸਕਦੇ ਹੋ, ਨਹੀਂ ਤਾਂ ਦੁਨੀਆ ਦੀ ਕੋਈ ਤਾਕਤ ਮੋੜ ਹੀ ਨਹੀਂ ਸਕਦੀ। ਜੇ ਸ਼ਬਦ ਨਾਲ ਜੁੜਾਂਗੇ ਤਾਂ ਮਨ ਮੁੜ ਜਾਏਗਾ, ਜੇ ਮਨ ਮੁੜ ਗਿਆ ਗੁਰੂ ਦਾ ਹੱਥ ਸਿਰ ਤੇ ਹੋ ਜਾਏਗਾ, ਜਨਮਾਂ ਜਨਮਾਂਤਰਾਂ ਦੇ ਪਾਪ ਕੱਟੇ ਜਾਣਗੇ। ਬਿਨ ਗੁਰ ਮੂੜ, ਨਹੀਂ ਤਾਂ ਮਹਾਰਾਜ ਕਹਿੰਦੇ ਗੁਰੂ ਤੋਂ ਬਿਨਾਂ ਉਹ ਮੂਰਖ ਨੇ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਉਹ ਮੋਹ ਦੇ ਚੱਕਰਾਂ ਵਿੱਚ, ਝੂਠੇ ਪਿਆਰ ਦੇ ਚੱਕਰ ਵਿੱਚ, ਮਾਇਆ ਦੇ ਚੱਕਰ ਵਿੱਚ ਫਸਿਆ ਰਹੇਗਾ। ਤਿਨ ਸਾਧੂ ਚਰਨ ਨਾ ਸੇਵੇ ਕਬਹੂੰ, ਉਹ ਕਦੀ ਸੰਗਤ ਵਿੱਚ ਸ਼ਾਂਤੀ ਨਾਲ ਨਹੀਂ ਬੈਠ ਸਕਦਾ। ਉਹ ਬਾਰ-ਬਾਰ ਘੜੀ ਵੱਲ ਹੀ ਧਿਆਨ ਜਾਂਦਾ ਰਹੇਗਾ ਵੀ ਪਤਾ ਨਹੀਂ ਕਦੋਂ ਸਮਾਪਤੀ ਹੋਣੀ ਹੈ। ਮਹਾਰਾਜ ਕਹਿੰਦੇ ਉਹਦਾ ਧਿਆਨ ਭਟਕਦਾ ਰਹਿਣਾ। ਤਿਨ ਸਾਧੂ ਚਰਨ ਨਾ ਸੇਵੇ ਕਬਹੂੰ, ਤਿਨ ਸਭ ਜਨਮ ਅਕਾਥਾ, ਉਹਦਾ ਜਨਮ ਅਕਾਰਥ ਬੇਅਰਥ ਚਲਾ ਜਾਏਗਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲੇ ਜਨਮ ਸਨਾਥਾ। ਜਿਨ੍ਹਾਂ ਨੇ ਗੁਰੂ ਕੀ ਸੰਗਤ ਦੇ ਜੋੜੇ ਝਾੜੇ, ਸੰਗਤ ਦੀ ਸੇਵਾ ਕੀਤੀ, ਸੰਗਤ ਦੇ ਲੰਗਰਾਂ ਨਾਲ ਸੇਵਾ ਕੀਤੀ, ਪ੍ਰਸ਼ਾਦੇ ਨਾਲ ਸੇਵਾ ਕੀਤੀ, ਮਹਾਰਾਜ ਕਹਿੰਦੇ ਉਹਨਾਂ ਦਾ ਜਨਮ ਸਫਲ ਹੋ ਜਾਂਦਾ ਹੈ। ਮੋਕੋ ਕੀਜੈ ਦਾਸ ਦਾਸ ਦਾਸਨ ਕੋ, ਮੇਰੇ ਵਾਹਿਗੁਰੂ ਮੈਂ ਕਿਰਤ ਕਰਕੇ ਤੇਰੀ ਸੇਵਾ ਕੀਤੀ, ਮੈਂ ਨਾਮ ਜਪਿਆ, ਮੈਨੂੰ ਤੇਰੇ ਦਾਸਾਂ ਦਾ ਦਾਸ ਬਣਾ ਲੈ। ਮੋਕੋ ਕੀਜੈ ਦਾਸ ਦਾਸਨ ਕੋ, ਤੇਰੇ ਦਾਸਾਂ ਦਾ ਦਾਸ ਬਣਾ ਲੈ। ਦਾਸ ਦਾਸਨ ਕੋ ਹਰ ਦਇਆ ਧਾਰ ਜਗਨਨਾਥਾ, ਹੇ ਜਗਤ ਦੇ ਨਾਥ ਵਾਹਿਗੁਰੂ, ਮੇਰੇ ਤੇ ਦਇਆ ਕਰਕੇ ਮੈਨੂੰ ਤੇਰੀ ਬੰਦਗੀ ਕਰਨ ਵਾਲਿਆਂ ਦਾ ਦਾਸ ਬਣਾ ਦੇ। ਹਮ ਅੰਧਲੇ, ਕਿਉਂਕਿ ਮੈਂ ਤਾਂ ਅੰਨ੍ਹਾ ਵਾਂ, ਅਗਿਆਨਤਾ ਦੇ ਹਨੇਰੇ ਵਿੱਚ ਫਿਰਦਾ। ਹਮ ਅੰਧਲੇ ਗਿਆਨਹੀਣ ਅਗਿਆਨੀ, ਕਿਉ ਚਾਲੈ ਮਾਰਗ ਪੰਥਾ, ਮਾਰਗ ਪੰਥਾ ਰਸਤਾ, ਮੈਂ ਤੇਰੇ ਧਰਮ ਦੇ ਰਸਤੇ ਤੇ ਚੱਲ ਹੀ ਨਹੀਂ ਸਕਦਾ, ਕਿਉਂਕਿ ਅਗਿਆਨਤਾ ਦੇ ਨਾਲ ਅਸੀਂ ਅੰਨ੍ਹੇ ਹੋਏ ਪਏ ਹਾਂ।
ਹਮ ਅੰਧਲੇ ਕੋ ਗੁਰ ਅੰਚਲ ਦੀਜੈ। ਅੰਚਲ ਕਹਿੰਦੇ ਨੇ ਪੱਲੇ ਨੂੰ, ਜਿਵੇਂ ਆਪਾਂ ਅੰਨ੍ਹੇ ਦੀ ਖੁੰਡੀ ਫੜ ਲੈਂਦੇ ਹਾਂ ਵੀ ਆਹ ਮੈਂ ਤੈਨੂੰ ਸੜਕ ਪਾਰ ਕਰਾਵਾਂ। ਮਹਾਰਾਜ, ਮੈਂ ਤਾਂ ਅਗਿਆਨਤਾ ਦਾ ਅੰਨ੍ਹਾ, ਮੈਨੂੰ ਤੇਰੀ ਮੱਤ ਦਾ ਪੱਲਾ ਫੜਾ ਕੇ ਨਾ, ਹਮ ਅੰਧਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚੱਲੈ ਮਿਲੰਥਾ, ਤਾਂ ਕਿ ਮੈਂ ਤੇਰੇ ਪਿਆਰੇ ਸਿੱਖਾਂ ਦੇ ਨਾਲ ਮਿਲ ਕੇ ਚੱਲ ਸਕਾਂ। ਫਿਰ ਹੋਵਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅੱਜ ਦੀ ਸਮੁੱਚੀ ਸੇਵਾ ਸਾਡੇ ਅਤੀ ਸਤਿਕਾਰਯੋਗ ਹਰਮੇਸ਼ ਲਾਲ ਜੀ, ਤਿੰਨਾਂ ਦੀ ਸੁਪੁੱਤਰੀ ਬੱਚੀ ਕਿਰਨਪ੍ਰੀਤ ਕੌਰ, ਇਹਨਾਂ ਦੇ ਕੈਨੇਡਾ ਜਾਣ ਦੀ ਖੁਸ਼ੀ ਵਿੱਚ ਗੁਰਮੁਖ ਪਰਿਵਾਰ ਨੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ, ਸੰਗਤਾਂ ਵਾਸਤੇ ਗੁਰੂ ਕੇ ਲੰਗਰ ਸੇਵਾਵਾਂ ਕੀਤੀਆਂ। ਗੁਰੂ ਮਹਾਰਾਜ ਕਿਰਪਾ ਕਰਨ, ਇਸ ਪਰਿਵਾਰ ਦੀ ਸੇਵਾ ਘਾਲ ਥਾਈਂ ਪਾਉਣ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਰਸਤਾਂ ਵਸਤਾਂ ਭੇਜੀਆਂ ਨੇ, ਗੁਰੂ ਮਹਾਰਾਜ ਵਾਸਤੇ ਛਾਕੇ ਭੇਟੇ ਨੇ, ਭੇਟ ਕੀਤੇ ਨੇ, ਮਾਇਆ ਭੇਟ ਕੀਤੀ ਹੈ, ਗੁਰੂ ਮਹਾਰਾਜ ਕਿਰਪਾ ਕਰਨ, ਖਜ਼ਾਨੇ ਭਰਪੂਰ ਕਰਨ, ਕਾਲ ਕੰਟਕ ਦੂਰ ਕਰਨ, ਬੀਜਿਆ ਹਰਿਆ ਕਰਨ, ਰਾਹ ਪੈਂਡੇ ਖੇੜੇ ਆਪਣੇ ਚਰਨਾਂ ਕਮਲਾਂ ਦਾ ਪਿਆਰ ਸਹਾਰਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।